ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh tv punjab ਤੇ ਮੈਂ ਹਾਂ ਮਨਦੀਪ ਸਿੰਘ ਬਲੋਕ। ਪਰ ਗੱਲਬਾਤ ਕਰਾਂਗੇ ਅੱਜ ਪੰਜਾਬ ਦੀ ਸਿਆਸਤ ਨੂੰ ਲੈ ਕੇ। ਪੰਜਾਬ ਦੇ ਵਿੱਚ ਬੀਤੇ ਦਿਨੀ ਜੋ VOTING ਹੋਈ ਹੈ ਉਸ ਨੂੰ ਲੈ ਕੇ ਹੁਣ ਵੱਖੋ ਵੱਖ ਜਿਹੜੇ ਸਰਵੇ ਆ ਰਹੇ ਨੇ, ਸਰਵਿਆਂ ਦੇ ਵਿੱਚ ਇਹੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਸਰਵੇ ਨੇ ਕਿ ਉਹਨਾਂ ਦੇ ਵਿੱਚ ਸਰਵਿਆਂ ਦੇ ਵਿੱਚ ਜਿਹੜੀ ਪਾਰਟੀਆਂ ਨੇ ਵੱਖੋ ਵੱਖ ਕਿਹੜੀ ਪਾਰਟੀ ਕਿੰਨੀ ਜਿੱਤੀ ਹੈ। ਇੱਥੇ ਇੱਕ ਗੱਲ ਤਾਂ ਸਾਬਤ ਹੁੰਦੀ ਹੈ ਕਿ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਤੇਰਾਂ ਜ਼ੀਰੋ ਦਾ ਜਿਹੜਾ ਦਾਅਵਾ ਸੀ ਉਹਦੀ ਫੂਕ ਨਿਕਲਦੀ ਦਿਖਾਈ ਦੇ ਰਹੀ ਹੈ। ਪਰ ਹੁਣ ਜਿੱਥੇ ਗੱਲਬਾਤ ਕਰੀਏ ਤਾਂ ਜਿਹੜੀ ਪੰਜਾਬ ਦੀ ਸਿਆਸਤ ਹੈ, ਪੰਜਾਬ ਦੀ ਸਿਆਸਤ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਫੇਰਬਦਲ ਇਹ ਹੋਣ ਜਾ ਰਿਹਾ ਕਿ ਹੁਣ ਕੀ ਪੰਜਾਬ ਦੇ ਵਿੱਚ ਕਿਹੜੀ ਜਿਹੜੀ ਪਾਰਟੀਆਂ ਨੇ ਉਹਨਾਂ ਨੂੰ ਕਿੰਨੀਆਂ ਸੀਟਾਂ ਆਉਂਦੀਆਂ ਨੇ, ਤੇ ਪਰ ਆਜ਼ਾਦ ਉਮੀਦਵਾਰ ਵੀ ਪੰਜਾਬ ਦੇ ਵਿੱਚ ਜਿੱਤ ਦਾ ਪੂਰਾ ਦਾਅਵਾ ਕਰ ਰਹੇ ਨੇ। ਅੰਮ੍ਰਿਤਪਾਲ ਹੋਰਾਂ ਦੇ ਨਾਲ ਜੋ ਕੁਝ ਖਡੂਰ ਸਾਹਿਬ ਤੋਂ ਸਰਵੇ ਆ ਰਹੇ ਨੇ ਉਹਨਾਂ ਦੇ ਉੱਤੇ ਗੱਲਬਾਤ ਕਰਾਂਗੇ, ਨਾਲ ਫਰੀਦਕੋਟ ਤੇ ਗੱਲਬਾਤ ਹੋਊਗੀ, ਪੂਰੀ ਪੰਜਾਬ ਦੀ ਸਿਆਸਤ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ, ਸਿੱਖ ਵਿਦਵਾਨ ਸ੍ਰੀ ਅਨੰਦਪੁਰ ਸਾਹਿਬ ਵਾਲੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਭਾਈ ਸਾਹਿਬ, ਸਵਾਗਤ ਹੈ ਪੁਆਧ ਟੀਵੀ ਪੰਜਾਬ ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਧੰਨਵਾਦ ਜੀ ਮਨਦੀਪ ਜੀ।
ਭਾਈ ਸਾਹਿਬ, ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜੇ ਜੋ VOTING ਹੋਈ ਹੈ ਬੀਤੇ ਦਿਨੀ, ਉਹਦੇ ਹੁਣ ਜਿਹੜੀ ਪਹਿਲਾਂ ਗੱਲਬਾਤ ਕਰ ਲਈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਮਿਸ਼ਨ ਸੀ ਤੇਰਾਂ ਜ਼ੀਰੋ ਦਾ, ਉਹਦੀ ਫੂਕ ਨਿਕਲਦੀ ਦਿਖਾਈ ਦੇ ਰਹੀ ਹੈ ਜੋ ਕੁਝ ਸਰਵੇ ਸਾਹਮਣੇ ਆ ਰਹੇ ਨੇ ਜੀ।
ਮਨਦੀਪ ਸਿੰਘ ਜੀ, ਇਸ ਤਰ੍ਹਾਂ ਹੈ ਕਿ ਜੇ ਜੋ ਕੁਛ ਵੀ ਇਹ ਡਿਵੈਲਪਮੈਂਟਸ ਚੋਣਾਂ ਦੇ ਸੰਬੰਧ ਦੇ ਵਿੱਚ ਜਾਂ ਹੁਣ ਜੋ ਪਿਛਲੇ ਦਿਨਾਂ ਦੇ ਵਿੱਚ ਜੋ ਪ੍ਰਚਾਰ ਤੇਜ਼ ਹੋਇਆ, ਵੱਖ-ਵੱਖ ਡਿਵੈਲਪਮੈਂਟਸ ਆਈਆਂ, ਵੱਖ-ਵੱਖ ਜਿਹੜੀਆਂ ਵੱਖ-ਵੱਖ ਹਲਕਿਆਂ ਦੇ ਵਿੱਚ, ਖਾਸ ਤੌਰ ਤੇ ਖਡੂਰ ਸਾਹਿਬ, ਫਰੀਦਕੋਟ ਤੇ ਸੰਗਰੂਰ ਦੀ ਡਿਵੈਲਪਮੈਂਟਸ ਹੋਈਆਂ, ਉਹਦੇ ਨਾਲ ਜੋ ਕੁਛ ਵੀ ਸਾਰੇ ਸਮੀਕਰਨ ਜਿਹੜੇ ਸੀ ਉਮੀਦਵਾਰਾਂ ਦੇ, ਪਾਰਟੀਆਂ ਦੇ, ਵੱਖ-ਵੱਖ ਹਲਕਿਆਂ ਦੇ ਬਦਲ ਗਏ। ਖਾਸ ਤੀ ਦੂਸਰੀ ਡਿਵੈਲਪਮੈਂਟ ਜਿਹੜੀ ਬੀਜੇਪੀ ਦਾ ਜਿਹੜਾ ਉਭਾਰ ਇੱਕ ਤਰੀਕੇ ਨਾਲ ਹੋ ਰਿਹਾ, ਕਿਉਂਕਿ ਪਹਿਲੀ ਵਾਰੀ akali dal ਤੇ ਬੀਜੇਪੀ ਆਪਣੇ ਤੌਰ ਤੇ ਵੱਖਰੇ ਵੱਖਰੇ ਹੋ ਕੇ ਲੜੇ ਸੀਗੇ।
ਜੀ।
ਉਹ ਉਸ ਸਥਿਤੀ ਦੇ ਵਿੱਚ ਦੋਨਾਂ ਦਾ ਜਿਹੜਾ ਵੋਟ ਬੈਂਕ ਜਾਂ ਭਾਵੇਂ ਵੱਖਰਾ ਵੱਖਰਾ ਹੋ ਜਾਂਦਾ ਸੀ, ਲੇਕਿਨ Hindu vote bank Akali vote bank ਚੱਲ ਜਾਂਦਾ ਸੀ, Akali vote bank Hindu vote bank ਜਾਂ ਬੀਜੇਪੀ ਦੇ ਵੋਟ ਬੈਂਕ 'ਚ ਆ ਜਾਂਦਾ ਸੀ। ਪਰ ਹੁਣ ਪਹਿਲੀ ਵਾਰੀ ਹੈ ਕਿ ਜੋ ਇਹਨਾਂ ਨੇ ਜ਼ੋਰ ਅਜ਼ਮਾਇਸ਼ ਕੀਤੀ, ਉਸ ਨਾਲ ਇੱਕ ਨਿਖੇੜਾ ਹੋਏਗਾ ਕਿ ਪੰਜਾਬ ਦੇ ਵਿੱਚ ਇੰਡੀਪੈਂਡੈਂਟ akali dal ਦੀ ਕੀ ਪੋਜੀਸ਼ਨ ਹੈ, ਕੀ ਵੋਟ ਬੈਂਕ ਹੈ ਤੇ ਕਿਸ ਤਰੀਕੇ ਨਾਲ ਉਹਦੀ ਲੋਕਾਂ ਨੇ ਵਿੱਚ ਗੱਲ ਕਹੀ ਹੈ। ਇਸ ਨਾਲ ਇਹ ਫੈਸਲਾ ਹੋਏਗਾ ਕਿ ਬੀਜੇਪੀ ਦਾ ਜਿਹੜਾ ਉਭਾਰ ਹੋ ਰਿਹਾ ਜਾਂ ਜਿਸ ਤਰੀਕੇ ਨਾਲ ਉਹਨੇ ਤੇਰਾਂ ਸੀਟਾਂ ਜਿੱਤੀ, ਭਾਵੇਂ ਉਹਦੇ ਵਿੱਚ ਬਹੁਤੇ ਜਿਹੜੇ ਸੱਤ ਸੱਤ ਜਿਹੜੇ ਉਮੀਦਵਾਰ ਨੇ ਸਿੱਖ ਨੇ ਤੇ ਬਹੁਤੇ ਜਿਹੜੇ ਨੇ ਉਹ ਦੂਜੇ ਦਲਾਂ ਵਿੱਚੋਂ ਲੈ ਕੇ ਆਏ ਹੋਏ ਨੇ, ਉਸ ਦਾ ਵੀ ਨਿਰਣਾ ਹੋਏਗਾ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਜੋ ਨਰਿੰਦਰ ਮੋਦੀ ਨੇ ਆ ਕੇ ਜਾਂ ਅਮਿਤ ਸ਼ਾਹ ਨੇ ਆ ਕੇ ਕਿਹਾ ਜਾਂ ਸੁਨੀਲ ਜਾਖੜ ਨੇ ਡਿਵੈਲਪਮੈਂਟ ਕਹੀ ਹੈ, ਜਾਂ ਨਾਅਰਾ ਮਾਰਿਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੇ ਹਾਕਮ ਹੋਵਾਂਗੇ, ਅਸੀਂ ਮਤਲਬ ਪੰਜਾਬ 'ਚ ਗੁਜ਼ਾਰ ਬਣਾ ਜਾਵਾਂਗੇ, ਇਹ ਮੋਦੀ ਨੇ ਵੀ ਕਿਹਾ, ਅਮਿਤ ਸ਼ਾਹ ਵੀ ਨੇ ਕਿਹਾ ਕਿ ਤੇ ਸੁਨੀਲ ਜਾਖੜ ਵੀ ਕਹਿ ਰਹੇ ਨੇ, ਜਿਹੜੇ ਕਿ ਮੋਦੀ ਸਾਹਿਬ ਨੇ ਤਾਂ ਵਿਸ਼ੇਸ਼ ਤੌਰ ਤੇ ਕਿਹਾ ਤਾਂ ਕਿ ਕੁਛ ਡਬਲ ਇੰਜਨ ਦੀ ਸਰਕਾਰ। ਸੋ ਇਹ ਪੰਜਾਬ ਨੂੰ ਉਸ ਤਰੀਕੇ ਨਾਲ ਹੀ ਕਲੋਨੀ ਸਮਝਦੇ ਜਿੱਦਾਂ ਯੂਪੀ ਹੈ, ਮਹਾਰਾਸ਼ਟਰ ਹੈ, ਮੱਧ ਪ੍ਰਦੇਸ਼ ਹੈ ਵਗੈਰਾ ਵਗੈਰਾ।
ਹੁਣ ਇੱਥੇ ਸਥਿਤੀ ਇਹ ਹੈ ਮਨਦੀਪ ਜੀ ਕਿ ਜੋ ਇਸ ਵੇਲੇ ਪੋਲਾਂ ਚੋਣਾਂ ਦੇ ਜਾਂ ਜੋ ਰਿਜ਼ਲਟ ਨਿਕਲੇ ਨੇ ਜਾਂ ਸੌਰੀ ਐਗਜ਼ਿਟ ਪੋਲ ਆਏ ਨੇ ਜਾਂ ਲੋਕਾਂ ਦੇ ਵੈਸੇ ਸਰਵੇ ਆਏ ਨੇ, ਇੱਕ ਤਾਂ ਹੈਗਾ ਐਗਜ਼ਿਟ ਪੋਲ ਜਿਹੜੇ ਕਿ ਮੋਦੀ ਮੋਦੀ ਚੈਨਲ ਨੇ ਆਪ ਕੀਤੇ ਨੇ। ਤੁਸੀਂ ਦੇਖੋ ਜਿਹੜੇ ਪਿਛਲੇ ਕੱਲ੍ਹ ਦੇ ਸ਼ਾਮ ਤੋਂ ਜੋ ਚੈਨਲ ਆ ਰਹੇ ਨੇ, ਅੰਕੜੇ ਆ ਰਹੇ ਨੇ, ਉਹ ਉਹੀ ਨੇ ਜੋ ਕਿ ਮੈਂ ਮਹਿਸੂਸ ਕਰਦਾ ਕਿ ਮੇਡ ਅਪ ਨੇ, ਜਿਵੇਂ ਉਹਨਾਂ ਨੇ ਮਾਰਕੀਟ ਨੂੰ ਮੁੱਖ ਰੱਖ ਕੇ ਜਾਂ ਆਪਣੇ ਬੀਜੇਪੀ ਨੂੰ ਖੁਸ਼ ਕਰਨ ਵਾਸਤੇ ਜਾਂ ਜੋ ਉਹਨਾਂ ਦੀ ਨੀਤੀਆਂ ਬੀਜੇਪੀ ਪ੍ਰਤੀ ਕੇਂਦਰ ਪ੍ਰਤੀ ਜਿਹੜੀ ਉਸਾਰੂ ਨੇ ਜਾਂ ਮਤਲਬ ਕਹਿ ਦੋ ਉਹਨਾਂ ਦੇ ਪ੍ਰਤੀ ਨੇ, ਉਹ ਉਸ ਨੂੰ ਮੁੱਖ ਰੱਖਦੇ ਉਹਨਾਂ ਨੇ ਇੱਕ ਤਰ੍ਹਾਂ ਅਨਰੀਅਲਿਸਟਿਕ ਜਿਹਾ ਮਤਲਬ ਮੈਨੂੰ ਲੱਗਦਾ ਸਾਰਾ ਜਿਹੜਾ ਇਹ ਜਿਹੜਾ ਚੋਣ ਦਾ ਜਿਹੜਾ ਸਰਵੇ ਜਾਂ ਚੋਣ ਦੇ ਜਿਹੜੇ ਦੱਸੇ ਵੀ ਸੁਭਾਵਿਕ ਨਤੀਜੇ ਹੋ ਸਕਦੇ ਨੇ, ਮੈਂ ਸਮਝਦਾ ਕੋਈ ਉਹਦੇ ਬਹੁਤਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਕਿਉਂ? ਕਿਉਂਕਿ ਜੋ ਕੁਝ ਵੀ ਸਾਰੀ ਡਿਵੈਲਪਮੈਂਟਸ ਹੋਈਆਂ ਨੇ ਉਹਦੇ 'ਚ ਜਿਹੜਾ ਦੱਖਣੀ ਭਾਰਤ ਹੈ ਉਹ ਤਾਂ ਬੀਜੇਪੀ ਨਾਲ ਬਹੁਤਾ ਨਹੀਂ ਜੁੜ ਰਿਹਾ। ਭਾਵੇਂ ਆਂਧਰਾ ਪ੍ਰਦੇਸ਼ ਦੇ ਵਿੱਚ, ਉੜੀਸਾ ਦੇ ਵਿੱਚ ਕੋਈ ਉਹਨਾਂ ਨੂੰ ਵੇਟੇਜ ਮਿਲ ਰਹੀ ਹੈ ਚੰਦਰਬਾਬੂ ਨਾਇਡੂ ਦੇ ਰਾਹੀਂ ਜਾਂ ਆਪਣੇ ਤੌਰ ਤੇ, ਲੇਕਿਨ ਜਿਹੜਾ ਮੋਰ ਔਰ ਲੈਸ ਦੱਖਣੀ ਭਾਰਤ ਬੀਜੇਪੀ ਦੇ ਕੰਟਰੋਲ ਤੋਂ ਬਾਹਰ ਹੈ ਥੋੜ੍ਹੀ ਬਹੁਤ ਸੀਟਾਂ ਤੋਂ ਇਲਾਵਾ। ਜਿਹੜਾ ਉੱਤਰ ਪੂਰਬੀ ਭਾਰਤ ਹੈ ਉਹ ਵੀ ਬੀਜੇਪੀ ਦਾ ਬਹੁਤਾ ਨਹੀਂ ਤੁਰਿਆ ਸਿਵਾਏ ਅਸਾਮ ਦੇ। ਜਿਹੜਾ ਸੈਂਟਰਲ ਭਾਰਤ ਹੈ ਉਹਦੇ ਵਿੱਚ ਕੋਈ ਡਿਵੈਲਪਮੈਂਟਸ ਹੋਈਆਂ ਨਹੀਂ, ਕਿਉਂਕਿ ਜਿਹੜੀਆਂ ਜਿਹੜੀਆਂ ਬੀਜੇਪੀ ਨੇ ਜਿਹੜੀਆਂ ਸਾਰੀਆਂ ਸੀਟਾਂ ਪਹਿਲਾਂ ਉੱਨੀ ਸੌ ਉੱਨੀ ਚ ਪ੍ਰਾਪਤ ਕੀਤੀਆਂ ਉਹਨਾਂ ਦਾ ਸੈਚੂਰੇਸ਼ਨ ਪੁਆਇੰਟ ਸੀ, ਸਿਖਰ ਤੇ ਆ ਕੇ ਉਹਨਾਂ ਨੇ ਉਹਨਾਂ ਨੇ ਮੁੜਨਾ ਸੀ। ਲੇਕਿਨ ਅੱਜ ਜਿਹੜਾ ਵੀਹ ਸੌ ਚੌਵੀ ਹੈ ਉਹ ਵੀਹ ਸੌ ਉੱਨੀ ਵਰਗਾ ਨਹੀਂ ਹੈ। ਇਸ ਕਰਕੇ ਉਹ ਜੋ ਰਾਸ਼ਟਰਵਾਦੀ ਜਾਂ ਬਾਈਕਾਟ ਜਾਂ ਜੋ ਵੀ ਮੁੱਦੇ ਚੱਲੇ ਸੀ ਉਹਦੇ ਨਾਲ ਇੱਕ ਭਾਵਨਾ ਪੈਦਾ ਹੋਈ ਸੀ, ਲਹਿਰ ਬਣੀ ਸੀ, ਪਰ ਜਦੋਂ ਕਿ ਲਹਿਰ ਵੀ ਕੋਈ ਨਹੀਂ ਔਰ ਐਂਟੀ ਇਨਕੰਬੈਂਸੀ ਦਸ ਸਾਲ ਦੀ ਹੈ ਔਰ ਮੋਦੀ ਸਾਹਿਬ ਨੇ ਜਾਂ ਬੀਜੇਪੀ ਨੇ ਕੋਈ ਐਸੇ ਉਸਾਰੂ ਕੰਸਟਰਕਟਿਵ ਲੋਕਾਂ ਦੇ ਮੁੱਦੇ ਵੀ ਨਹੀਂ ਲਏ ਔਰ ਇੱਕ ਤਰ੍ਹਾਂ ਦੀ ਜਿਹੜੀ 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 ਨਫ਼ਰਤ ਦੀ ਰਾਜਨੀਤੀ ਜਾਂ ਜਿਸ ਢੰਗ ਨਾਲ ਉਹਨਾਂ ਨੇ ਕਾਂਗਰਸ ਨੂੰ ਬਦਨਾਮ ਕਰਨ ਵਾਸਤੇ ਜਾਂ ਇੰਡੀਆ ਅਲਾਇੰਸ ਨੂੰ ਨਾ ਸਮਝਣ ਵਾਸਤੇ ਇਹ ਮੁਸਲਮਾਨ, ਮਟਨ, ਮੁਜਰਾ ਵਗੈਰਾ ਜੋ ਜੋ ਮੁੱਦੇ ਦਿੱਤੇ ਨੇ ਉਹਦੇ ਨਾਲ ਇੱਕ ਨੈਗੇਟਿਵ ਪ੍ਰਭਾਵ ਵੀ ਪਿਆ।
ਜੀ।
ਪਰ ਬੀਜੇਪੀ ਦਾ ਜਿਹੜਾ ਸਟਰੋਂਗ ਬੇਸ ਹੈ ਨਾ ਜੀ, ਉਸ ਨੂੰ ਰੱਦ ਨਹੀਂ ਕੀਤਾ ਜਾ ਸਕਦਾ, ਚਾਹੇ ਉਹ ਲਾਭਪਾਤਰੀ ਪਾਤਰੀ ਰਾਹੀਂ ਹੈ ਜਾਂ ਜਿਹੜਾ ਹਿੰਦੂ ਹਿੰਦੂ ਵੋਟ ਬੈਂਕ ਜਿਹੜਾ ਹੈ ਉਹਨਾਂ ਦਾ ਕੋਜ਼ ਬਣਿਆ ਹੋਇਆ ਹੈ ਪੰਦਰਾਂ ਵੀਹ ਕਰੋੜ ਦਾ, ਉਸ ਨੂੰ ਰੱਦ ਨਹੀਂ ਕੀਤਾ ਜਾ ਸਕਦਾ, ਉਹ ਪਿਆ ਹੈ। ਪਰ ਸਵਾਲ ਪੈਦਾ ਹੁੰਦਾ ਕਿ ਜਿਹੜਾ ਇੰਡੀਆ ਅਲਾਇੰਸ ਹੈ, ਜਦੋਂ ਉਹਨੇ ਵਨ ਟੂ ਵਨ ਫਾਈਟ ਤਿੰਨ ਸੌ ਦੇ ਕਰੀਬ ਜਿਹੜੀ ਸੀਟਾਂ ਜਿੱਤੀ ਹੈ, ਉਹਦਾ ਕੀ ਪ੍ਰਭਾਵ ਪਿਆ, ਉਹ ਆਪਣਾ ਆਪਣਾ ਦੱਸੇਗਾ ਕਿ ਉਹਦਾ ਕੀ ਪ੍ਰਭਾਵ ਪਿਆ। ਖਾਸ ਤੌਰ ਜਦੋਂ ਅਸੀਂ ਇਸ ਨੂੰ ਉੱਤਰ ਭਾਰਤ ਵਿੱਚ ਪੈਂਤੀ ਸੀਟਾਂ ਵੇਖਦੇ ਹਾਂ ਮੋਦੀ ਜੀ, ਹਿਮਾਚਲ ਪ੍ਰਦੇਸ਼, ਪੰਜਾਬ, ਲਦਾਖ, ਜੰਮੂ ਕਸ਼ਮੀਰ ਔਰ ਦਿੱਲੀ ਔਰ ਹਰਿਆਣਾ, ਇਹ 'ਚ ਪੈਂਤੀ ਛੱਤੀ ਸੀਟਾਂ ਬਣਦੀਆਂ ਨੇ, ਜਿਹਦੇ ਵਿੱਚ ਜਿਹੜੀਆਂ ਉੱਨੀ ਦੇ ਵਿੱਚ ਜ਼ਿਆਦਾ ਸੀਟਾਂ ਲੈ ਗਿਆ ਸੀ ਬੀਜੇਪੀ ਪੰਜਾਬ ਨੂੰ ਛੱਡ ਕੇ, ਤਾਂ ਉਹਦੇ 'ਚ ਉਹਦੇ 'ਚ ਕੋਈ ਨਾ ਕੋਈ ਘਾਟਾ ਤਾਂ ਆਏਗਾ ਨਾ ਜੀ। ਸੋ ਮੇਰਾ ਕਹਿਣ ਦਾ ਭਾਵ ਕੀ ਹੈ ਕਿ ਜੋ ਨੈਸ਼ਨਲ ਲੈਵਲ ਤੇ ਜਿਹੜੀ ਇਹ ਪੋਲਸ ਆਈਆਂ ਨੇ, ਸਰਵੇ ਆਏ ਨੇ, ਜੋ ਅਨੁਮਾਨ ਆਏ ਨੇ, ਉਹ ਤਾਂ ਇਸ ਲਈ ਵਧਾ ਚੜਾ ਕੇ ਦੱਸ ਰਹੇ ਨੇ, ਪਰ ਕੀ ਇਸ ਦੇ ਵਿੱਚ ਆਉਣ ਵਾਲੇ ਜਦੋਂ ਚਾਰ ਤਰੀਕ ਨੂੰ ਚੋਣਾਂ ਹੋਣਗੇ, ਵੋਟਾਂ ਹੋਣਗੀਆਂ, ਗਿਣਤੀ ਹੋਏਗੀ, ਕੀ ਨਤੀਜੇ ਇਸ ਤਰ੍ਹਾਂ ਨਿਕਲਦੇ ਨੇ? ਚਾਹੇ ਨਤੀਜੇ ਜੋ ਨਿਕਲਣ, ਮੇਰਾ ਕਹਿਣ ਦਾ ਭਾਵ ਕੀ ਹੈ ਮਨਦੀਪ ਜੀ, ਚਾਹੇ ਨਤੀਜੇ ਜੋ ਨਿਕਲਣ, ਚਾਹੇ ਉਹ ਬੀਜੇਪੀ ਐਨਡੀਏ ਸੱਤਾ ਚ ਆਵੇ ਤੇ ਜਾਂ ਉਹ ਇੰਡੀਆ ਅਲਾਇੰਸ ਸੱਤਾ ਵਿੱਚ ਆਵੇ। ਪਰ ਮੈਂ ਮਹਿਸੂਸ ਕਰਦਾ ਕਿ ਇਸ ਲਈ ਹਿੰਦੁਸਤਾਨ ਦੀ ਰਾਜਨੀਤੀ ਬੜੀ ਚੌਰਾਹੇ ਤੇ ਖੜ ਗਈ। ਜੇਕਰ ਮੋਦੀ ਸਾਹਿਬ ਇੱਕ ਸਿੰਗਲ ਲਾਰਜੈਸਟ ਪਾਰਟੀ ਹੋਣ ਦੇ ਨਾਤੇ ਰਾਸ਼ਟਰਪਤੀ ਉਹਨਾਂ ਨੂੰ ਬੁਲਾਉਂਦੇ ਨੇ ਔਰ ਉਹ ਭੰਨਤੋੜ ਕਰਕੇ ਉਹਨਾਂ ਨੂੰ ਆਪਣੀ ਬਹੁ ਗਿਣਤੀ ਸਾਬਤ ਕਰ ਦਿੰਦੇ ਨੇ ਜਾਂ ਪਹਿਲੇ ਬਹੁ ਗਿਣਤੀ ਆ ਜਾਂਦੀ ਹੈ, ਤਾਂ ਹਿੰਦੁਸਤਾਨ ਵਾਸਤੇ ਇੱਕ ਨਵਾਂ ਜਿਹੜਾ ਇੱਕ ਤਰ੍ਹਾਂ ਦੀ ਐਸੀ ਪ੍ਰੋਬਲਮ ਆਉਣਗੀਆਂ ਜਿਹਦੇ ਨਾਲ ਕਿ ਹਿੰਦੂ ਰਾਸ਼ਟਰਵਾਦ ਜਿਹੜਾ ਵੱਧਦੇ ਕਦਮ ਨੇ ਉਹਨਾਂ ਦੇ ਹੋਰ ਸਟਰੋਂਗ ਹੋਣਗੇ ਔਰ ਹੋਰ ਤਰੀਕੇ ਨਾਲ ਜੋ ਮੋਦੀ ਸੋਚਦੇ ਦਾ ਕਹਿੰਦੇ ਨੇ ਕਿ ਛੇ ਮਹੀਨੇ 'ਚ ਕੁਝ ਕਰਾਂਗੇ, ਬੜਾ ਕੁਝ ਹੋਰ ਕਰਨ ਵਾਲਾ ਹੈ, ਉਹ ਕੀ ਕਰਨ ਵਾਲਾ, ਉਹ ਉਹਦੇ ਪਰਦੇ ਖੁੱਲਣਗੇ, ਉਹਦੇ ਪੱਤੇ ਖੁੱਲਣਗੇ। ਪਰ ਜੇਕਰ ਇੰਡੀਆ ਅਲਾਇੰਸ ਸੱਤਾ ਵਿੱਚ ਆਉਂਦੀ ਦੇ ਅੱਧੇ ਤਾਂ ਜਿਹੜੇ ਲੋਕਾਂ ਦੇ ਮੁੱਦੇ ਨੂੰ ਵਾਅਦੇ ਕੀਤੇ ਨੇ, ਲੋਕਾਂ ਦੀ ਜ਼ਿੰਦਗੀ ਇੰਪਲੋਇਮੈਂਟ ਵਾਸਤੇ ਜਾਂ ਜਿਹੜੀ ਲੋਕਾਂ ਦੀ ਹੋਰ ਜਿਹੜੀਆਂ ਜਿਹੜੀ ਜਿਹੜੀ ਲੋਕਾਂ ਦੀ ਜ਼ਿੰਦਗੀ ਸੁਧਾਰਨ ਵਾਸਤੇ ਜੋ ਗਰੰਟੀਆਂ ਦਿੱਤੀਆਂ ਨੇ, ਜਾਂ ਅਗਨੀਵੀਰ ਮੁੱਦਾ ਹੈ, ਜਾਂ ਜਿਹੜਾ ਰਿਜ਼ਰਵੇਸ਼ਨ ਦਾ ਮੁੱਦੇ ਹੈਗੇ ਨੇ, ਜਾਂ ਜਿਹੜੇ ਕੰਸਟੀਟਿਊਸ਼ਨ ਬਣਾਉਣ ਦੇ ਚਾਰ ਮੁੱਦੇ ਹੈਗੇ, ਜੋ ਉਹਨਾਂ ਨੇ ਮੁੱਦੇ ਦਿੱਤੇ ਨੇ ਰਾਹੁਲ ਗਾਂਧੀ ਨੇ, ਇੰਡੀਆ ਅਲਾਇੰਸ ਨੇ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਸਾਰਾ ਯਤਨ ਕਰੇ। ਪਰ ਜਿਹੜਾ ਸਾਡਾ ਕੰਸਰਨ ਹੈ ਨਾ ਮਨਦੀਪ ਜੀ, ਉਹ ਪੰਜਾਬ ਬਾਰੇ ਜ਼ਿਆਦਾ ਹੈ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੇ ਵਿੱਚ ਐਨਾਲਿਸਿਸ ਕਰਦੇ ਹਾਂ, ਪੰਜਾਬ ਸਾਰਾ ਕੁਝ ਸਾਡੇ ਸਾਹਮਣੇ ਹੈਗਾ ਕਿ ਸਥਿਤੀ ਕੀ ਹੈ। ਅੱਜ ਤੋਂ ਪਹਿਲਾਂ ਵੀਹ ਸੌ ਬਾਈ ਤੋਂ ਪਹਿਲਾਂ ਪੰਜਾਬ ਦੇ ਦੋ ਸਰਕਾਰਾਂ, ਦੋ ਦੋ ਪਾਰਟੀ ਰਾਜ ਕਰਦੇ ਸੀ, ਕਾਂਗਰਸ ਤੇ akali dal. ਵੀਹ ਸੌ ਸਤਾਰਾਂ ਚ akali dal ਲੱਥ ਕੇ ਗੱਦੀ ਤੋਂ, ਸਤਾਰਾਂ ਤੋਂ ਬਾਈ ਤੱਕ ਅਮਰਿੰਦਰ ਸਿੰਘ ਤੇ ਬਾਅਦ ਚੋਂ ਚੰਨੀ ਸਾਹਿਬ ਦੀ ਸਰਕਾਰ ਚੱਲੀ, ਕਾਂਗਰਸ ਸਰਕਾਰ ਚੱਲੀ, ਕਹਿਣ ਦਾ ਭਾਵ। ਹੁਣ ਕਾਂਗਰਸ ਨੇ ਵੀਹ ਸੌ ਬਾਈ ਦੇ ਵਿੱਚ ਜਦੋਂ ਜਿਸ ਤਰ੍ਹਾਂ ਦੇ ਹਾਲਾਤ ਬਣੇ, ਇਸ ਆਮ ਆਦਮੀ ਪਾਰਟੀ ਦੀ ਬਗੈਰ ਕਿਸੇ ਉਹਨਾਂ ਦੀ ਕੋਈ ਜਥੇਬੰਦੀ ਕੋਈ ਨਹੀਂ, ਉਹਨਾਂ ਦਾ ਮੈਨੀਫੈਸਟੋ ਕੋਈ ਨਹੀਂ, ਉਹਨਾਂ ਦਾ ਵਿਜ਼ਨ ਕੋਈ ਨਹੀਂ ਪੰਜਾਬ ਬਾਰੇ, ਇੱਕ ਕੁਝ ਗਰੰਟੀਆਂ ਦੇ ਕੇ ਜਾਂ ਬਿਜਲੀ ਮੁਫਤ ਦੇ ਕੇ ਜਾਂ ਹੋਰ ਕਿਸ ਤਰੀਕੇ ਨਾਲ ਪੰਜਾਬ ਵਾਸਤੇ ਉਹਦਾ ਹਾਲ ਹੈ ਗਿਆ। ਔਰ ਉਸ ਜੇ ਸਥਿਤੀ ਦੇ ਵਿੱਚ ਜਿਸ ਤਰ੍ਹਾਂ ਕੀਤਾ ਤੇ ਉਹ ਚੂੰਕਿ ਜਿਹੜੀ ਲੋਕ ਜਿਹੜੇ ਸੀਗੇ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਸਪੋਰਟ ਕਰਕੇ, ਕਿਉਂਕਿ ਉਹਨਾਂ ਦਾ akali dal ਤੇ ਕਾਂਗਰਸ ਪ੍ਰਤੀ ਕੋਈ ਬਹੁਤਾ ਰੁਚੀ ਚੰਗਾ ਨਹੀਂ ਸੀ, ਉਹ ਬਦਲਾਅ ਲੈਣਾ ਚਾਹੁੰਦੇ ਸੀ। ਉਹ ਬਦਲਾਅ ਦੇ ਨਾਂ ਤੇ ਇੱਕ ਬਦਲਾਅ ਬਹੁਤ ਇਤਨਾ ਆ ਗਿਆ ਕਿ ਮੈਂਡੇਟ, ਹੈਵੀ ਮੈਂਡੇਟ ਮਿਲ ਗਿਆ, ਬਾਨਵੇਂ ਸੀਟਾਂ ਮਿਲ ਗਈਆਂ। ਹੁਣ ਸਥਿਤੀ ਇਹ ਹੈ ਕਿ ਵੀਹ ਸੌ ਬਾਈ ਦੇ ਵਿੱਚ ਜੋ ਸਥਿਤੀ ਵਿੱਚ ਆਮ ਆਦਮੀ ਪਾਰਟੀ ਆਈ ਸੀ, ਅੱਜ ਉਸੇ ਨੂੰ ਮੁੱਖ ਰੱਖਦੇ ਹੋਇਆਂ ਜਦੋਂ ਭਗਵੰਤ ਮਾਨ ਸੱਤਾਧਾਰੀ ਧਿਰ ਹੈ, ਠੀਕ ਹੈ, ਕੋਈ ਪ੍ਰੋਬਲਮ ਨਹੀਂ, ਲੋਕਾਂ ਦੀ ਲੋਕਾਂ 'ਚ ਉਹਨਾਂ ਦੀ ਲੋੜ ਹੁੰਦੀ ਹੈ, ਜਨਤਾ ਨਾਲ ਜੁੜੇ ਹੁੰਦੇ ਨੇ, ਪਾਰਟੀ ਬਣ ਵੀ ਗਈ ਹੈ, ਲੇਕਿਨ ਉਹਨਾਂ ਦਾ ਜਿਹੜਾ ਐਂਟੀ ਇਨਕੰਬੈਂਸੀ ਹੈ ਦੋ ਢਾਈ ਸਾਲ ਦੀ, ਉਹ ਵੀ ਉਹਨਾਂ ਦੇ ਆੜੇ ਆ ਰਹੀ ਹੈ। ਇਸੇ ਮਤਲਬ ਮੈਂ ਸਮਝਦਾ ਕਿ ਵੀਹ ਸੌ ਬਾਈ ਦੇ ਪ੍ਰਭਾਵ ਹੇਠ ਜਿਹੜਾ ਭਗਵੰਤ ਸਿੰਘ ਮਾਨ ਨੇ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਸੀ ਔਰ ਉਹਨੇ ਅਲਾਇੰਸ ਵੀ ਨਹੀਂ ਕੀਤਾ ਕਾਂਗਰਸ ਨਾਲ, ਉਹ ਉਸ ਦਾ ਉਸ ਦਾ ਨਤੀਜਾ ਨਿਕਲ ਰਿਹਾ, ਜੋ ਉਹ ਪ੍ਰਭਾਵ ਹੀ ਗਿਆ ਕਿ ਸ਼ਾਇਦ ਅਸੀਂ ਲੈ ਜਾਈਏ। ਪਰ ਮੈਂ ਭਗਵੰਤ ਮਾਨ ਸਿੰਘ ਮਾਨ ਮਾਨ ਜੀ ਨੂੰ ਉਹ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਵੀਹ ਸੌ ਚੌਵੀ ਵੀਹ ਸੌ ਬਾਈ ਨਹੀਂ ਹੈ, ਵੀਹ ਸੌ ਬਾਈ ਸਥਿਤੀ ਹੋਰ ਸੀ। ਪੰਜਾਬ ਵਾਸੀਆਂ ਨੇ ਇੱਕ ਤਰ੍ਹਾਂ ਦਾ ਖਾ ਲਿਆ ਜਿਸ ਤਰੀਕੇ ਨਾਲ ਵੋਟਾਂ ਪਾਤੀਆਂ ਗਈਆਂ, ਪਰ ਖੈਰ ਫਿਰ ਵੀ ਮੇਰਾ ਕਹਿਣ ਦਾ ਭਾਵ ਕੀ ਕਿ ਜੋ ਇਸ ਵੇਲੇ ਕੱਲ੍ਹ ਜੋ ਚੋਣਾਂ ਹੋਈਆਂ ਨੇ ਔਰ ਇੱਕ ਤਰੀਕ ਨੂੰ ਖਤਮ ਹੋ ਕੇ ਜਾਂ ਜੋ ਐਨਾਲਿਸਿਸ ਆ ਰਹੇ ਨੇ, ਜੋ ਤਰੀਕੇ ਨਾਲ ਪੰਜਾਬ ਦੀ ਸਥਿਤੀ ਬਣੀ ਹੈ, ਉਹ ਮੈਨੂੰ ਮਹਿਸੂਸ ਹੁੰਦਾ ਹੈ ਕਿ ਇਸ ਵੇਲੇ ਪੰਜਾਬ ਦੇ ਵਾਸੀ ਕਾਂਗਰਸ ਦੇ ਵਧੇਰੇ ਪਿੱਛੇ ਖੜ ਗਏ ਨੇ।
ਕਿਉਂ?
ਹੂੰ
ਕਿਉਂਕਿ ਮੈਂ ਮਹਿਸੂਸ ਹੋ ਕੇ ਜੋ ਮੇਰੀ ਜਿਨ੍ਹਾਂ ਨਾਲ ਲੋਕਾਂ ਨਾਲ ਗੱਲ ਹੁੰਦੀ ਰਹੀ ਹੈ ਜਾਂ ਜਿਸ ਤਰ੍ਹਾਂ ਅਸੀਂ ਆਪਣੀ ਇਨਫੋਰਮੇਸ਼ਨ ਗੈਦਰ ਕੀਤੀ ਕਿ ਲੋਕ ਮੋਦੀ ਸਾਹਿਬ ਹਟਾਉਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਐਂਟੀ ਮੋਦੀ ਐਂਟੀ ਮੋਦੀ ਵਿਚਾਰ ਹੈਗੇ ਨੇ, ਕਿਸਾਨਾਂ ਕਰਕੇ, ਮਜ਼ਦੂਰਾਂ ਕਰਕੇ, ਔਰ ਜਿਹੜੀ ਸਾਡੀ ਸਿੱਖ ਪਾਰਟੀ ਰਸੋਈ ਪਾਰਟੀ ਹੈ ਜਾਂ ਸਾਡੇ ਪੰਜਾਬ ਦੇ ਜਿਹੜੇ ਮੁੱਦੇ ਨੇ, ਚਾਹੇ ਸਾਡੇ ਉਹ ਰਾਜੋਆਣਾ ਸਾਹਿਬ ਦੇ ਇਸ਼ੂ ਨੂੰ, ਬੰਦੀ ਸਿੱਖਾਂ ਦੇ ਇਸ਼ੂ ਨੇ, ਅਕਾਲ ਤਖਤ ਸਾਹਿਬ ਨੂੰ ਨਹੀਂ ਮਾਣ ਸਤਿਕਾਰ ਨਹੀਂ ਦਿੱਤਾ ਗਿਆ, ਅਪਮਾਨ ਕੀਤਾ ਗਿਆ ਸੁਖਬੀਰ ਜੀ ਵੱਲੋਂ।
ਹੂੰ ਬਿਲਕੁਲ।
ਉਸ ਦਾ ਜਿਹੜਾ ਬਦਲਾ ਹੈਗਾ, ਉਸ ਪਾਸੇ ਜਿਹੜੀ ਫੀਲਿੰਗ ਹੈ, ਉਸ ਫੀਲਿੰਗ ਨੂੰ ਮੁੱਖ ਰੱਖਦੇ ਹਾਂ ਪੰਜਾਬ ਵਾਸੀਆਂ ਨੇ ਇਸ ਗੱਲ ਦਾ ਨਿਰਣਾ ਕੀਤਾ ਲੱਗਦਾ ਹੈ ਕਿ ਕਿਉਂਕਿ ਆਮ ਆਦਮੀ ਪਾਰਟੀ ਦਾ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕੇਜਰੀਵਾਲ ਭਾਵੇਂ ਉਹ ਆਮ ਅਲਾਇੰਸ ਹੈ ਪਰ ਉਹ ਬੇਵਿਸ਼ਵਾਸੀ ਹੈ, ਉਹਦੇ ਤੇ ਜਾਂ ਕਿਸ ਤਰੀਕੇ ਦੀ ਕਈ ਪ੍ਰੋਬਲਮ ਰਹਿੰਦੀ ਹੋਈ ਹੈ। ਸੋ ਮੈਂ ਮਹਿਸੂਸ ਕਰਦਾ ਕਿ ਇਸ ਲਈ ਜਿਹੜਾ ਪੰਜਾਬ ਵਾਸੀ ਨੇ ਉਹ ਕਾਂਗਰਸ ਦੇ ਪਿੱਛੇ ਜ਼ਿਆਦਾ ਖੜ ਗਏ ਨੇ। ਇਸੇ ਕਰਕੇ ਜੋ ਇੰਟਰਨਲ ਸਰਵੇ ਚਾਹੇ ਚੈਨਲਾਂ ਦੇ ਨੇ ਚਾਹੇ ਗੋਦੀ ਮੀਡੀਆ ਦੇ ਨੇ, ਉਹਨੇ ਅੱਠ ਤੋਂ ਲੈ ਕੇ ਨੌ ਤੱਕ ਸੀਟਾਂ ਦਿੱਤੀਆਂ ਨੇ। ਇਸ ਅੱਠ ਨੌ ਸੀਟਾਂ ਦੇ ਵਿੱਚ ਦੋ ਸੀਟਾਂ ਆਮ ਆਦਮੀ ਪਾਰਟੀ ਤੇ ਬਾਕੀ ਤਿੰਨ ਸੀਟਾਂ ਜਿਹੜੀਆਂ ਨੇ ਪੰਥਕ ਸੀਟਾਂ ਜਿਹੜੀਆਂ ਨੇ, ਚਾਹੇ ਖਡੂਰ ਸਾਹਿਬ ਹੈ, ਫਰੀਦਕੋਟ ਹੈ ਤੇ ਚਾਹੇ ਸੰਗਰੂਰ ਦਾ ਹੈ। ਜੋ ਮੈਂ ਮਹਿਸੂਸ ਕਰਦਾ ਕਿ ਖਡੂਰ ਸਾਹਿਬ ਦਾ ਨਿਰਣਾ ਤਾਂ ਹੋ ਗਿਆ ਕਿ ਉੱਥੋਂ ਅੰਮ੍ਰਿਤਪਾਲ ਸਿੰਘ ਸੱਠ ਪਰਸੈਂਟ ਜਿੱਤ ਰਹੇ ਨੇ, ਬਾਕੀ ਦੇ ਜੇ ਵਿੱਚ ਲੜਾਈ ਹੈ ਫਰੀਦਕੋਟ ਦੀ ਤੇ ਸੰਗਰੂਰ। ਸੋ ਮੈਂ ਸਮਝਦਾ ਕਿ ਇਸ ਲਈ ਜੋ ਆਉਣ ਵਾਲਾ ਚਾਰ ਤੋਂ ਬਾਅਦ ਜੋ ਨਿਰਣੇ ਹੋਣਗੇ ਉਸ ਵਾਸਤੇ ਪੰਜਾਬ ਲਈ, ਪੰਜਾਬ ਦੇ ਜਿਹੜੀ ਸਾਰੇ ਸੰਕਟ ਨੇ, ਪੰਜਾਬ ਦੀਆਂ ਸਮੱਸਿਆਵਾਂ ਨੇ ਜਾਂ ਪੰਜਾਬ ਦੇ ਲੋਕਾਂ ਨੂੰ ਕਿਵੇਂ ਐਡਰੈਸ ਕਰਦੇ ਨੇ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ akali dal ਹੈ, ਚਾਹੇ ਬੀਜੇਪੀ ਹੈ, ਚਾਹੇ ਜੇ ਪੰਥਕ ਧਿਰਾਂ ਆਈਆਂ। ਜਿਹਨੇ ਮੈਂ ਮਹਿਸੂਸ ਕਰਦਾ ਬਦਲ ਮਨਦੀਪ ਜੀ ਕਿ ਇਸ ਲਈ ਪੰਜਾਬ ਦੇ ਵਿੱਚ ਇੱਕ ਪੰਜਵੀਂ ਧਿਰ ਖੜੀ ਹੋ ਗਈ ਹੈ, ਉਹ ਪੰਥਕ ਧਿਰ ਹੈ ਜਿਹੜੀ ਪਿਛਲੇ ਸਮੇਂ ਦੇ ਵਿੱਚ ਇੰਨੀ ਸੰਘਰਸ਼ ਵੀ ਲੜਿਆ ਗਿਆ, ਚੌਰਾਸੀ ਤੋਂ ਲੈ ਕੇ ਵਰਤਮਾਨ ਤੱਕ ਹਰ ਵੱਖਰੇ ਰੂਪ ਲੜਿਆ ਗਿਆ, ਪਰ ਉਹਦਾ ਪੋਲੀਟੀਕਲ ਮੁਖੜਾ ਨਹੀਂ ਸੀ ਬਣਿਆ।
ਹੂੰ
ਭਾਵੇਂ ਕਿ ਸਿਮਰਨਜੀਤ ਸਿੰਘ ਮਾਨ ਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਸਿੱਖਾਂ ਨੇ, ਪੰਜਾਬ ਵਾਸੀਆਂ ਨੇ ਬੜਾ ਮੌਕਾ ਦਿੱਤਾ ਸੀਗਾ, ਉਸ ਤੋਂ ਬਾਅਦ ਦੂਜੇ ਨੇ ਮੌਕਾ ਦਿੱਤਾ, ਭਾਈ ਮਨਜੀਤ ਸਿੰਘ ਨੂੰ ਮੌਕਾ ਦਿੱਤਾ, ਪਰ ਉਹ ਚੂੰਕਿ akali dal ਚਲੇ ਗਏ ਜਾਂ ਇਹ ਜਿਹੜੀ ਸਾਰੀ ਪੰਥਕ ਧਿਰਾਂ ਖਿੰਡ ਗਈਆਂ ਸੀ, ਅੱਜ ਵੀ ਇਹਨਾਂ ਨੂੰ ਭਾਵੇਂ ਤਾਕਤ ਮਿਲ ਗਈ ਹੈ, ਪਰ ਬੜਾ ਵੱਡਾ ਸਵਾਲ ਹੈ ਵੀ ਕੀ ਆਉਣ ਵਾਲੇ ਸਮੇਂ 'ਚ ਇਹ ਕੋਈ ਆਪਣੇ ਪੰਜਾਬ ਨੂੰ ਵੱਖਰਾ ਕੋਈ ਵਿਜ਼ਨ, ਕੋਈ ਵੱਖਰਾ ਜਿਹੜੀ ਪਾਰਟੀ, ਵੱਖਰੀ ਲੀਡਰਸ਼ਿਪ, ਕੋਈ ਆਲਟਰਨੇਟਿਵ ਦੇ ਸਕਣਗੇ? ਇਹ ਮੈਂ ਮਹਿਸੂਸ ਕਰਦਾ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਉਹ ਪੰਜ ਧਿਰੀ ਬਣ ਗਈ। ਪੰਜਾਂ ਧਿਰਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਿਹੜੀ ਧਿਰ ਅੱਗੇ ਵੱਧਦੀ ਹੈ ਜਾਂ ਕਿਹੜੀ ਧਿਰ ਨੂੰ ਲੋਕ ਅੱਗੇ ਜਾ ਕੇ ਪਸੰਦ ਕਰਦੇ ਨੇ, ਉਹਦੇ ਪਿੱਛੇ ਕਿਵੇਂ ਖੜਦੇ ਨੇ, ਇਹ ਮੁੱਦਾ ਆ ਗਿਆ ਜੀ।
ਹੂੰ ਬਿਲਕੁਲ। ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ akali dal ਦੀ ਬਠਿੰਡਾ ਸੀਟ ਦੇ ਉੱਤੇ ਜੋ ਕੁਝ ਸਰਵੇ ਆ ਰਹੇ ਨੇ, ਉੱਥੇ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਕਿ ਬਾਦਲਾਂ ਨੂੰ ਝਟਕਾ ਵੀ ਲੱਗ ਸਕਦਾ ਹੈ ਜਾਂ ਫਿਰ ਜਿੱਤ ਵੀ ਸਕਦੇ ਹੈ, ਪਰ ਜੇਕਰ ਜਿੱਤ ਪ੍ਰਾਪਤ ਵੀ ਹੁੰਦੀ ਹੈ, ਕਹਿੰਦੇ ਬਹੁਤਾ ਵੱਡਾ ਮਾਰਜਨ ਨਹੀਂ ਹੋਵੇਗਾ। ਕੀ ਲੱਗਦਾ ਕਿ akali dal ਦਾ ਹੁਣ ਭਵਿੱਖ ਕੀ ਹੋਵੇ ਪੰਜਾਬ ਦੇ ਵਿੱਚ ਜੇਕਰ ਬਠਿੰਡਾ ਸੀਟ ਉਹਨਾਂ ਦੇ ਹੱਥੋਂ ਜਾਂਦੀ ਹੈ?
ਦੇਖੋ, ਜੇ ਤਾਂ ਜਿੱਤਦੇ ਨੇ ਤਾਂ ਉਹ ਹੋਰ ਤਰੀਕੇ ਨਾਲ ਜਿੱਤਣਗੇ, ਪੈਸੇ ਦੇ ਜ਼ੋਰ ਤੇ, ਪ੍ਰਭਾਵ ਦੇ ਜ਼ੋਰ ਤੇ, ਲੋਕਾਂ ਦੀ ਜੋੜ ਤੋੜ ਕਰਕੇ, ਜਿਵੇਂ ਵੀ ਪ੍ਰਕਾਸ਼ ਸਿੰਘ ਬਾਦਲ ਵੇਲੇ ਵੀ ਤੇ ਹੁਣ sukhbir badal ਤੇ ਬਿਕਰਮ ਸਿੰਘ ਮਜੀਠੀਆ ਵੇਲੇ ਜਿਹੜੀ ਰਾਜਨੀਤੀ ਚੱਲਦੀ ਹੈ ਨਾ ਜੀ, ਉਹ ਜਿੱਤ ਸਕਦੇ ਨੇ। ਪਰ ਦੂਜੀ ਗੱਲ ਇਹ ਹੈ ਮਨਦੀਪ ਜੀ, ਹਾਰ ਵੀ ਸਕਦੇ ਨੇ, ਕਿਉਂਕਿ ਸ਼ੋਰ ਅਸੀਂ ਉਸ ਮੁਤਾਬਕ ਨਹੀਂ ਹੋ ਸਕਦੇ ਸਿਮਰਨਜੀਤ ਕੌਰ ਕੌਰ ਮਾਨ ਜਿੱਤ ਜਾਏਗੀ, ਕਿਉਂਕਿ ਮੁਕਾਬਲੇ ਵਿੱਚ ਕਈ ਧਿਰਾਂ ਨੇ। ਖੁੱਡੀਆਂ ਸਾਹਿਬ ਹੈਗੇ ਨੇ, ਗੁਰਮੀਤ ਸਿੰਘ ਖੁੱਡੀਆਂ ਹੈ, ਜੀਤ ਮਹਿੰਦਰ ਸਿੰਘ ਹੈਗੇ ਨੇ, ਔਰ ਉਸ ਨਾਲ ਲੱਖਾ ਸਿਧਾਣਾ ਵੀ ਹੈ, ਔਰ ਬੀਜੇਪੀ ਦੀ ਪਰਮਪਾਲ ਕੌਰ ਵੀ ਹਨ। ਸੋ ਇਸ ਵਾਸਤੇ ਜਿਹੜੀ ਮਲਟੀ ਕਾਰਨਰ ਕੰਟੈਸਟ ਦੇ ਵਿੱਚ ਜਿਹੜੀ ਜਿਹੜਾ ਜ਼ੋਰ ਲਗਾਉਣਾ ਪਿਆ ਉਹਨਾਂ ਨੂੰ, ਜ਼ੋਰ ਲਗਾਉਣਾ ਪਿਆ, ਜਿੱਤ ਵੀ ਗਏ, ਪਰ ਆਪਣੀ ਦਿਲੀ ਇੱਛਾ ਹੈ, ਮੇਰੀ ਦਿਲੀ ਇੱਛਾ ਹੈ ਕਿ ਪੰਜਾਬ ਦੇ ਵਿੱਚ akali dal ਦਾ ਜਿਹੜਾ ਬੇਸ ਹੈ ਜਾਂ akali dal ਦਾ ਬੋਲਬਾਲਾ ਕਿਤੇ ਨਾ ਕਿਤੇ ਬਣਿਆ ਰਹਿਣਾ ਚਾਹੀਦਾ, ਕਿਉਂਕਿ ਸੂਬਾਈ ਪਾਰਟੀ ਹੈ, ਕਿ ਉਹਨਾਂ ਦੁਹਾਈ ਵੀ ਦਿੱਤੀ। ਅਸੀਂ ਇਸ ਤੋਂ ਪਹਿਲਾਂ ਬੜਾ ਕੁਝ ਕਹਿੰਦੇ ਰਹੇ ਹਾਂ ਮਨਦੀਪ ਜੀ, ਪਾਰਟੀ ਨਾਲ ਇਹਨਾਂ ਨੂੰ ਮਿਲ ਗਿਲ ਕੇ ਸੈਮੀਨਾਰ ਕਰਾ ਕੇ ਜਾਂ ਅਸੀਂ ਮੀਡੀਆ ਰਾਹੀਂ ਸਾਰਾ ਕੁਝ ਕਹਿੰਦੇ ਰਹੇ ਕਿ sukhbir badal ਜੀ ਪੰਥਕ ਪੰਥਕ ਖੇਮੇ 'ਚ ਆ ਜਾਓ, ਜਿਹੜਾ ਛਿਆਨਵੇਂ 'ਚ ਗਲਤੀ ਕੀਤੀ ਸੀ ਉਹਨੂੰ ਸੁਧਾਰ ਕੇ ਤੁਸੀਂ ਪੰਜਾਬ ਦੇ ਵਿੱਚ ਆ ਕੇ ਪੰਥਕ ਰਾਜਨੀਤੀ ਦੇ ਵਿੱਚ ਧਿਰ ਬਣੋ, ਔਰ ਉਸ ਵਿੱਚ ਤੁਸੀਂ ਅੱਗੇ ਜਾ ਕੇ ਜੋ ਵੀ ਇਸ਼ੂਜ਼ ਹੈਗੇ ਨੇ ਸਿੱਖ ਇਸ਼ੂਜ਼ ਨੇ ਉਹਨੂੰ ਬਦਲਾਵ ਕਰੋ। ਤੁਸੀਂ ਕਿਉਂ ਮਤਲਬ ਬੀਜੇਪੀ ਦੀ ਵਿਸਾਖੀਆਂ ਦਾ ਹਮੇਸ਼ਾ ਸੋ ਇੰਡੀਪੈਂਡੈਂਟ ਲੜੋ, ਉਹਨਾਂ ਨੂੰ ਉਹਨਾਂ ਨੂੰ ਭੁਲਾ ਵੀ ਗਈ, ਪਰ ਉਹਨਾਂ ਕੋਲ ਵਿਜ਼ਨ ਕੋਈ ਨਹੀਂ। ਪਰ ਉਹ ਜਦੋਂ ਉਹ ਇਸ ਤਰੀਕੇ ਨਾਲ ਗੱਲਾਂ ਕਰਦੇ ਤਾਂ ਜਿਹੜੇ ਪੰਥਕ ਇਸ਼ੂਜ਼ ਨੇ ਜਾਂ ਪੰਥਕ ਸ਼ਖਸੀਅਤਾਂ ਨੇ, ਜਿਵੇਂ ਮਤਲਬ ਮੈਂ ਮੇਰਾ ਆਪਣੀ ਦਿਲੀ ਇੱਛਾ ਸੀ ਕਿ ਜਿਵੇਂ ਉੱਨੀ ਸੌ ਬਾਈ ਇਲੈਕਸ਼ਨ ਦੇ ਵਿੱਚ ਉੱਨੀ ਸੌ ਬਾਈ ਹੋਈ ਸੰਗਰੂਰ ਦੀ, ਜੇਕਰ ਉਦੋਂ ਇਹ ਰਾਜੋਆਣਾ ਦੇ ਪੈਰ ਨੂੰ ਕਵਲਜੀਤ ਕੌਰ ਨਾ ਖੜਾ ਕਰਦੇ ਤੇ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰ ਦਿੰਦੇ ਤਾਂ ਉਹ ਮਾਰਜਨ ਵਿਕਟਰੀ ਦਾ ਪੰਜਾਹ ਸੱਠ ਹਜ਼ਾਰ ਬਣ ਜਾਣਾ ਸੀ, ਪਰ ਮਿਸ ਕਰ ਗਏ। ਇਸੇ ਤਰ੍ਹਾਂ ਮਤਲਬ ਪੰਜਾਬ akali dal ਦੇ ਅੰਦਰ ਵੀ ਜਿਹੜੀਆਂ ਪੰਥਕ ਧਿਰਾਂ ਬੈਠੀਆਂ ਨੇ, ਚਾਹੇ ਭਾਈ ਮਨਜੀਤ ਸਿੰਘ ਨੇ ਚਾਹੇ ਦੂਜੇ ਦੋ ਸਾਰੇ ਜਿਹੜੇ ਸੋਚਦੇ ਨੇ ਕਿ ਸਾਡਾ akali dal ਕਿਵੇਂ ਰਿਵਾਈਵ ਹੋ ਸਕਦਾ ਹੈ, akali dal ਦੀ ਸਰਵਾਈਵਲ ਤੇ ਰਿਵਾਈਵਲ ਕਿਵੇਂ ਹੋ ਸਕਦੀ ਹੈ, ਉਹ ਮਹਿਸੂਸ ਕਰਦੇ ਨੇ ਕਿ ਪੰਥਕ ਹੀ ਛੱਡ ਚੁੱਕੇ ਹਾਂ, ਭਾਵੇਂ ਕਿ ਸੰਸਥਾਵਾਂ ਤੇ ਇਹਨਾਂ ਦਾ ਕਬਜ਼ਾ ਹੈ, ਚਾਹੇ ਅਕਾਲ ਤਖਤ ਹੈ, ਚਾਹੇ ਸ਼੍ਰੋਮਣੀ ਕਮੇਟੀ ਹੈ, ਜਾਂ ਦੂਜੇ ਸੰਸਥਾਵਾਂ ਨੇ। ਸੋ ਮੈਂ ਮਹਿਸੂਸ ਕਰਦਾ ਮਨਦੀਪ ਜੀ ਕਿ ਅਗਰ ਫਰਜ਼ ਕਰੋ akali dal ਬੀਜੇਪੀ ਬੀਜੇਪੀ ਨਾਲ ਇੰਡੀਪੈਂਡੈਂਟ ਲੜਦਿਆਂ ਹੋਇਆਂ ਇੱਕ ਸੀਟ ਕੱਢ ਲੈਂਦਾ ਤਾਂ ਚੰਗੀ ਗੱਲ, ਪਰ ਮੇਰਾ ਇੱਕ ਸਵਾਲ ਹੈ, ਸਵਾਲ ਹੈ ਮਨਦੀਪ ਜੀ ਬੜਾ ਇੰਪੋਰਟੈਂਟ ਹੈ, ਉਹ ਇਹ ਹੈ ਕਿ ਕਿਸ ਜਿਸ ਤਰੀਕੇ ਨਾਲ ਇਹਨਾਂ ਨੇ ਬਠਿੰਡੇ ਜ਼ੋਰ ਲਗਾਇਆ ਹੈ, ਪੰਜਾਬ ਦੀਆਂ ਬਾਰਾਂ ਸੀਟਾਂ ਹੋਰ ਵੀ ਤਾਂ akali dal ਦੀ ਹੈਗੀਆਂ ਨੇ ਜੀ, ਉੱਥੇ ਨੁਮਾਇੰਦੇ ਖੜੇ ਨੇ, ਚਾਹੇ ਅਨੰਦਪੁਰ ਸਾਹਿਬ ਹੈ, ਚਾਹੇ ਜਲੰਧਰ ਹੈ, ਚਾਹੇ ਫਿਰੋਜ਼ਪੁਰ ਹੈ ਜਾਂ ਦੂਜੇ ਨੇ, ਉੱਥੇ ਕਿਉਂ ਨਹੀਂ akali dal ਆਪਣੀ ਥਾਂ ਬਣਾ ਸਕਿਆ? ਉੱਥੇ akali dal ਉਸ ਤਰੀਕੇ ਨਾਲ ਮਦਦ ਨਹੀਂ ਕਰ ਪਾ ਰਿਹਾ ਸੁਖਬੀਰ ਸਿੰਘ ਜਿਸ ਢੰਗ ਨਾਲ ਭਾਵੇਂ ਗਏ ਨੇ ਉਹ, ਪਰ ਖਡੂਰ ਸਾਹਿਬ ਦੇ ਮੁੱਦੇ ਦੇ ਉੱਤੇ ਫਿਰ ਐਕਸਪੋਜ਼ ਹੋ ਗਏ। ਜੇਕਰ ਇਹਨਾਂ ਨੇ ਆਪਣੀ ਉਸ ਰਿਵਾਈਵਲ ਦੇ ਹਾਲਾਤ ਕੀ ਹਾਲਾਤ ਕੀ ਹੁੰਦੇ ਨੇ ਮਨਦੀਪ ਜੀ ਕਿ ਜਦੋਂ ਤੁਸੀਂ ਇਸ ਤਰ੍ਹਾਂ ਬਣਦੇ ਹੋ ਤਾਂ ਸਾਨੂੰ ਕੁਝ ਛੱਡਣਾ ਪੈਂਦਾ, ਕੁਝ ਪਾਉਣਾ ਪੈਂਦਾ। ਅਗਰ ਫਰਜ਼ ਕਰੋ ਦੋ ਸੀਟਾਂ ਤੇ ਸੰਗਰੂਰ ਖਡੂਰ ਸਾਹਿਬ, ਦੂਰ ਹੈ ਤੇ ਖਡੂਰ ਸਾਹਿਬ, ਮੈਂ ਦੋ ਸੀਟਾਂ ਕਹਿ ਰਿਹਾ, ਦੋ ਸੀਟਾਂ ਤੇ ਉਹ ਅਲਾਇੰਸ ਆਪਣੇ ਆਪ ਚੁੱਪ ਅਲਾਇੰਸ ਕਰ ਲੈਂਦੇ, ਉੱਥੇ ਆਪਣੇ ਕੈਂਡੀਡੇਟ ਜਾਂ ਸਿਮਰਨਜੀਤ ਸਿੰਘ ਵਲਟੋਹਾ ਜਾਂ ਹੋਰ ਦਾ ਨਾ ਖੜਾ ਕਰਦੇ ਤਾਂ ਕੀ ਚੰਗਾ ਨਾ ਹੁੰਦਾ ਕਿ ਜਿਹੜੀ ਸਾਡੀ ਜਿੱਤ ਹੈ ਬੜੀ ਵੱਡੀ ਹੋ ਸਕਦੀ ਸੀ।
ਔਰ ਜਿਹੜੀਆਂ ਇਹਨਾਂ ਦਾ ਦੂਜਾ ਫਾਇਦਾ ਦੂਜੇ ਹਿੱਸੇ ਹਲਕਿਆਂ 'ਚ ਹੋ ਸਕਦਾ ਸੀ ਨਾ ਜੀ, ਉੱਥੇ ਆ ਕੇ ਜਿਹੜੇ ਨੌਜਵਾਨ ਨੇ ਜੋ ਹੋਰ ਸਾਡੇ ਵੀ akali dal ਨੇ ਇੱਕ ਤਰ੍ਹਾਂ ਦਾ ਸਾਡੇ ਜਿਹੜੇ ਜਿਹੜੇ ਆਗੂ ਨੇ ਇਹਨਾਂ ਨੂੰ ਸਨਮਾਨ ਦਿੱਤਾ। ਸੋ ਮੈਂ ਸਮਝਦਾ ਕਿ ਇੱਕ ਤਾਂ ਗਲਤੀ ਦੂਜੀ ਇਹ ਹੋ ਗਈ। ਤੀਸਰੀ ਗਲਤੀ ਹੋ ਗਈ ਕਿ ਇਹਨਾਂ ਨੇ ਜਿਹੜੀ ਦੂਜੇ ਪਾਰਟੀਆਂ ਦੇ ਵਿੱਚ ਪਾਰਟੀ ਨੂੰ ਲੈ ਕੇ ਦਲ ਬਦਲੂ ਦੇ ਆ ਕਰਵਾਏ ਨੇ, ਜਿਵੇਂ ਕੇਪੀ ਸੀ, ਕੇਪੀ ਕੇਪੀ ਹੈਗਾ, ਹੋਰ ਜੋ ਮਨਮੋਹਨ ਕੇ ਸ਼ਰਮੇ ਦਿੱਤੀ ਹੈ, ਅਨਿਲ ਸ਼ਰਮਾ ਅਨਿਲ ਜੋਸ਼ੀ ਦਿੱਤੀ ਦਿੱਲੀ ਅੰਮ੍ਰਿਤਸਰ ਤੋਂ, ਇਹ ਹਿੰਦੂ ਚਿਹਰੇ ਠੀਕ ਨੇ, ਪਰ ਕੀ ਸਾਡੇ ਕੋਲ ਸਿੱਖ ਚਿਹਰੇ ਹੈ ਨਹੀਂ? ਕੀ akali dal ਕੋ ਐਸੇ ਵੱਡੇ akali dal ਦੇ ਕੋਲ ਐਸੇ ਵੱਡੇ ਆਗੂ ਜਿਹੜੇ ਨਹੀਂ ਹੈਗੇ ਜਿਨ੍ਹਾਂ ਨੂੰ ਇਸ ਤਰ੍ਹਾਂ ਬਣਾਇਆ ਜਾਂਦਾ ਔਰ ਉਹਨਾਂ ਨੂੰ ਇੱਕ ਤਰੀਕੇ ਨਾਲ ਡਿਵੈਲਪ ਕਰਕੇ ਗਰੂਮ ਕਰਕੇ akali dal ਉਹਨਾਂ ਦੀ ਪਾਰਲੀਮੈਂਟ ਭੇਜਣ ਵਾਸਤੇ ਉਹਨਾਂ ਨੂੰ ਯਤਨ ਕਰਦਾ? ਮੈਂ ਇੱਥੇ ਲਵਾਂਗਾ ਐਗਜ਼ਾਮਪਲ ਹੁਸ਼ਿਆਰਪੁਰ ਦੀ। ਹੁਸ਼ਿਆਰ ਦੇ ਵਿੱਚ ਜਦੋਂ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ, ਉਹ ਪਹਿਲਾਂ ਜਿਹੜੇ ਸੈਂਪਲਾ ਸਾਹਿਬ ਨੂੰ ਪਾਉਂਦੇ ਰਹੇ ਕਾਠੀ ਦੇ, ਸੈਂਪਲਾ ਸਾਹਿਬ ਨਹੀਂ ਮੰਨੇ, ਪਰ ਜਦੋਂ ਸੋਹਣ ਸਿੰਘ ਠੰਡਲ ਵਰਗੇ ਬੰਦੇ ਨੂੰ ਉਹਨਾਂ ਨੇ ਖੜਨਾ ਪਿਆ, ਖੜਾ ਕਰਨਾ ਪਿਆ, ਤਾਂ ਕੀ ਇਹ akali dal ਦੇ ਪੱਧਰ ਤੇ ਜਾਂ ਉਸ ਪੱਧਰ ਤੇ ਉਹ ਠੰਡਲ ਉਹ ਲੜਾਈ ਲੜ ਸਕਦੇ ਸੀਗੇ ਉਸ ਤਰੀਕੇ ਨਾਲ ਫਾਇਦੇ ਲੀਡਰ ਸੀਗੇ? ਸੋ ਮੈਂ ਸਮਝਦਾ ਕਿ ਇਹ ਜਿਹੜੀ ਨੀਤੀ ਪ੍ਰਕਾਸ਼ ਸਿੰਘ ਬਾਦਲ ਪਹਿਲਾਂ ਅਡਾਪਟ ਕਰਦੇ ਰਹੇ ਕਿ ਜਿਹੜੇ ਆਪਣੇ ਬਰਾਬਰ ਹੋਰ ਕਿਸੇ ਲੀਡਰ ਨੂੰ ਉੱਭਰਨ ਨਾ ਦਿਓ, ਚਾਹੇ ਪਾਰਟੀ ਦੇ ਅੰਦਰ ਹੈ, ਚਾਹੇ ਪਾਰਟੀ ਦੇ akali dal ਤੋਂ ਬਾਹਰ ਨੇ, ਚਾਹੇ ਚਾਹੇ ਉਹ ਜਥੇਦਾਰ ਸਾਹਿਬਾਨ ਨੇ, ਚਾਹੇ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਨੇ ਮਨਦੀਪ ਜੀ ਕਦੇ ਕਿਸੇ ਨੂੰ ਵੀ ਨਹੀਂ ਉੱਭਰਨ ਦਿੱਤਾ। ਗੁਰਚਰਨ ਸਿੰਘ ਟੋਹੜਾ ਵੀ ਸੀ ਚੱਕਰ, ਸੁਖਦੇਵ ਸਿੰਘ ਤਲਵੰਡੀ, ਗੁਰਦੀਪ ਸਿੰਘ ਵਡਾਲਾ, ਪ੍ਰੋਫੈਸਰ ਮਨਜੀਤ ਸਿੰਘ ਜਾਂ ਜਿਹੜੇ ਹੈਗੇ ਨੇ ਗੁੰਗਰ ਸਾਹਿਬ ਐਸਜੀਪੀਸੀ ਦੇ ਪ੍ਰਧਾਨ ਜਾਂ ਹੋਰ ਦੀਆਂ ਬਾਹਰ ਜਿਹੜੀ ਧਿਰਾਂ, ਮੈਂ ਮਹਿਸੂਸ ਹੁੰਦਾ ਮਨਦੀਪ ਜੀ ਕਿ ਜਿਹੜੀਆਂ ਇਹਨਾਂ ਨੇ ਬਹਿਬਲ ਕਲਾਂ ਗੋਲੀ ਚਲਾ ਕੇ ਉਸ ਮੂਵਮੈਂਟ ਨੂੰ ਕ੍ਰਸ਼ ਕੀਤਾ, ਉਹਦੇ ਪਿੱਛੇ ਹੀ ਪ੍ਰਕਾਸ਼ ਸਿੰਘ ਬਾਦਲ, sukhbir badal ਦੀ ਇਹੀ ਹੀ ਨਿਸ਼ਚੈ ਲੱਗਦੀ ਹੈ ਕਿ ਇਹਨਾਂ ਜਿਹੜੇ ਬਣ ਰਹੇ ਸੰਘਰਸ਼ੀ ਲੋਕ ਨੇ ਜਾਂ ਲੀਡਰਸ਼ਿਪ ਨਿਕਲ ਰਹੀ, ਉਹਨੂੰ ਉਹਨੂੰ ਕ੍ਰਸ਼ ਕਰੋ। ਇਸੇ ਨੂੰ ਆਪਾਂ ਚੱਬੇ ਚੱਬਾ ਕਾਨਫਰੰਸ ਦੇਖਣਾ ਪਏਗਾ, ਸਰਬੱਤ ਖਾਲਸਾ ਜਿਹੜਾ। ਸੋ ਮੈਂ ਸਮਝਦਾ ਇੱਕ ਤਾਂ ਜਿਹੜੀਆਂ ਸਾਡੀ ਪੰਥਕ ਧਿਰਾਂ ਨਾਲ ਜੋ ਗਲਤੀਆਂ ਨੇ ਆਪਾਂ ਡਿਸਕਸ ਕਰਾਂਗੇ ਦੂਜੀ ਐਪੀਸੋਡ 'ਚ, ਪਰ ਸਵਾਲ ਇਹ ਵੀ ਜੇਕਰ ਉਹ ਧਿਰਾਂ ਇਸ ਕੁਦਰਤ ਨੇ ਹਾਲਾਤ ਨੇ ਐਸਾ ਮੌਕਾ ਦਿੱਤਾ ਹੈ ਕਿ ਉਹ ਪਾਲ ਸਿੰਘ ਜਾਂ ਸੰਗਰੂਰ ਤੋਂ ਜਾਂ ਸਰਬਜੀਤ ਸਿੰਘ ਖਾਲਸਾ ਜਾਂ ਕਮਲ ਸਿੰਘ ਬਰਾੜ ਜਾਂ ਹੋਰ ਜੋ ਧਿਰਾਂ ਨਿਕਲ ਰਹੀ, ਜਿਹੜੀ ਨਵੀਂ ਪਾਰਟੀ ਬਣੀ ਹੈ ਖਾਲਸਾ ਬੰਗੇ ਬੇਗਮਪੁਰਾ ਖਾਲਸਾ ਵਾਲੀ ਪਾਰਟੀ, ਉਹ ਵੀ ਇੱਕ ਨਵਾਂ ਤਜਰਬਾ ਹੋ ਗਿਆ। ਸੋ ਮੈਂ ਸਮਝਦਾ ਕਿ ਇਸ ਲਈ akali dal ਵਾਸਤੇ ਜੇਕਰ ਉਹ ਸੀਟ ਆ ਜਾਂਦੀ ਹੈ, ਔਰ ਦੂਜੀ ਗੱਲ ਇਹ ਕਿ ਬੀਜੇਪੀ ਅਗਰ ਲੈ ਜਾਂਦੀ ਸੀਟ ਇੱਕ ਤੋਂ ਲੈ ਜਾਂਦੀ ਹੈ, ਤਾਂ ਵੀ akali dal ਲਈ ਕੀ ਸਥਿਤੀ ਬਣੀ? ਯਾਨੀ ਕਿ akali dal ਤਾਂ ਇੱਕ ਲਈ ਲੜ ਰਿਹਾ ਹੈ ਤੇ ਬੀਜੇਪੀ ਵੀ ਆਪਣੀ ਬਾਈ ਪ੍ਰੋਕਸੀ ਜਾਂ ਕਿਸੇ ਨਾਲ ਲੈ ਜਾਂਦੀ ਹੈ ਤਾਂ ਇੱਕ ਬੜੀ ਵੱਡੀ ਨਮੋਸ਼ੀ ਦੀ ਗੱਲ ਹੋਏਗੀ ਔਰ ਲੜਾਈ ਜਿਹੜੀ ਹੈ ਹੋਰ ਅੱਗੇ ਵਧੇਗੀ।
ਹੂੰ
ਬੀਜੇਪੀ ਬੀਜੇਪੀ ਅਸਲ ਤੀਹ ਚਾਲੀ ਹਲਕਿਆਂ ਦੇ ਵਿੱਚ ਪ੍ਰਭਾਵ ਆਪਣਾ ਛੱਡ ਗਈ ਹੈ।
ਹੂੰ
ਸੋ ਇਸ ਨੂੰ ਆਪਾਂ ਐਨਾਲਿਸਿਸ ਕਰਾਂਗੇ ਬਾਅਦ ਚਾਰ ਤੋਂ ਬਾਅਦ ਕਿ ਕਿੰਨੇ ਕਿੰਨੇ ਕਿਹੜੇ ਹਲਕੇ ਕੀ ਕੁਛ ਆਉਂਦਾ ਹੈ।
ਬਿਲਕੁਲ
ਲੇਕਿਨ ਫਿਰ ਮੈਂ ਸਮਝਦਾ ਕਿ akali dal ਵਾਸਤੇ ਇਹਦੇ ਲਈ ਬੜੀ ਵੱਡੀ ਚੁਣੌਤੀ ਹੈ, ਲੀਡਰਸ਼ਿਪ ਵਾਸਤੇ ਚੁਣੌਤੀ ਹੈ।
ਬਿਲਕੁਲ।
ਅਗਰ ਉਹਨਾਂ ਦੇ ਅੰਦਰ ਇਸ ਤਰ੍ਹਾਂ ਲੀਡਰਸ਼ਿਪ ਜੇਕਰ ਜੇਕਰ ਹਾਰ ਜਾਂਦੀ ਹੈ, ਦੂਜੀ ਗੱਲ ਇਹ ਹੈ ਮਨਦੀਪ ਜੀ, ਜੇਕਰ ਹਰਸਿਮਰਤ ਹਾਰ ਜਾਂਦੀ ਹੈ ਤਾਂ akali dal ਦੇ ਅੰਦਰ ਇੱਕ ਐਸੀ ਬਗਾਵਤ ਦਾ ਉੱਠਣਾ ਸੁਭਾਵਿਕ ਹੈ।
ਹੂੰ
ਪਤਾ ਨਹੀਂ ਉੱਠਦੀ ਬਗਾਵਤ ਜਿਹੜੇ ਜਿਹੜੇ ਕਿ ਭਾਈ ਮਨਜੀਤ ਸਿੰਘ ਨੇ ਹੋਰ ਕਈ ਲੋਕਾਂ ਨੇ ਬਗਾਵਤ ਕੀਤੀ ਹੈ, ਪਰ ਕੀ ਉਹ ਇਸ ਤਰੀਕੇ ਨਾਲ ਉੱਠਣਗੇ ਲੋਕ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਲੀਡਰਸ਼ਿਪ ਨੂੰ ਹਟਾ ਕੇ ਨਵੀਂ ਲੀਡਰਸ਼ਿਪ ਆਵੇ, ਜੋ akali dal ਨਵੀਂ ਲੀਡਰਸ਼ਿਪ ਦੇ ਹਲੇ ਬੜੀ।
ਹੂੰ ਜੀ
ਜੀ
ਜੀ ਬਿਲਕੁਲ। ਤੇ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਸੋ ਇਹ ਸਨ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਜਿਨ੍ਹਾਂ ਨੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਤੁਹਾਡੇ ਸਾਹਮਣੇ ਕੁਝ ਸ਼ਬਦ ਪੇਸ਼ ਕੀਤੇ ਨੇ। ਤੁਹਾਨੂੰ ਝਾਤ ਮਾਰਾਈ ਹੈ ਕਿ ਕਿਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਅਜੋਕੇ ਸਮੇਂ ਕੀ ਕੁਝ ਹਾਲਾਤ ਨੇ, ਕੀ ਕੁਝ ਚੱਲ ਰਿਹਾ। ਤੁਸੀਂ ਕੀ ਸੋਚਦੇ ਹੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਨਤੀਜਿਆਂ ਦੇ ਸਰਵੇਖਣ ਆ ਰਹੇ ਨੇ, ਉਹਨੂੰ ਲੈ ਕੇ ਉਹਨਾਂ ਉਹਦਾ ਅਸਰ ਦੋ ਹਜ਼ਾਰ ਸਤਾਈ ਦੇ ਉੱਤੇ ਕੀ ਹੋਊਗਾ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਦਿਓ। ਤੁਸੀਂ ਜੁੜੋ ਪੁਆਧ ਟੀਵੀ ਪੰਜਾਬ ਦੇ ਨਾਲ। ਧੰਨਵਾਦ।